ਨਾਮ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ, ਮੈਂ ਪ੍ਰੈਸ ਸਕੱਤਰ ਪੰਜਾਬ ਰੋਡਵੇਜ਼ ਪਨਬਸ ਪੱਚੀ ਗਿਆਰਾਂ ਯੂਨੀਅਨ ਡਿਪੂ ਬਟਾਲਾ ਵੱਲੋਂ P R T C।
Sir, ਕੀ ਕਰ ਰਹੇ ਹੋ?
ਸਾਡਾ ਇੱਕ ਤੇ ਜੀ ਸਾਡਾ ਕਿਸਾਨੀ ਸੰਘਰਸ਼ ਜਿਹੜਾ ਸਾਡੇ ਬਜ਼ੁਰਗ, ਸਾਡੇ ਬਾਬੇ, ਸਾਡੇ ਭਰਾ ਜਿਹੜੇ ਬਾਰਡਰਾਂ ਦੇ ਉੱਤੇ ਜਾ ਕੇ ਸੈਂਟਰ ਸਰਕਾਰ ਜਿਹੜੀ ਉਹਨਾਂ ਦੇ ਨਾਲ ਮਤਲਬ ਧੱਕੇਸ਼ਾਹੀਆਂ ਕਰ ਰਹੀ ਆ, ਉਹਨਾਂ ਦੇ ਨਾਲ ਅਸੀਂ ਹਮਾਇਤ ਦੇ ਵਿੱਚ ਜਿਹੜੀ ਆ ਤੇ ਗੇਟ ਰੈਲੀ ਕੀਤੀ ਹੈ। ਤੇ ਕੱਲ ਸਾਡੇ ਜਿੰਨੇ ਵੀ ਸਾਰੇ ਪੰਜਾਬ ਦੇ ਭਰਾਤਰੀ ਡਿਪੂ ਆ, ਉਹਨਾਂ ਦੇ ਵਿੱਚੋਂ ਸਾਡੇ ਜਿੰਨੇ ਵੀ ਵਰਕਰ ਵਾ, ਉਹ ਸਾਰੇ ਜਿਹੜੇ ਆ ਉਹ ਲਾਮਬੰਦ ਹੋ ਕੇ ਪ੍ਰਧਾਨਾਂ ਸੈਕਟਰੀਆਂ ਦੇ ਨਾਲ ਉੱਥੇ ਬ- ਖਨੌਰੀ ਬਾਰਡਰ ਤੇ ਜਿਹੜਾ ਉਹ ਪਹੁੰਚਣਗੇ, ਉੱਥੇ ਜਿਹੜਾ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕਰਨਗੇ।
ਡੱਲੇਵਾਲ ਦੀ ਸਪੋਰਟ ਕਰਨ ਵਾਸਤੇ?
ਬਿਲਕੁਲ ਜੀ, ਬਿਲਕੁਲ, ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਵਾਂ, ਪੂਰੇ ਤਨ ਮਨ ਧਨ ਦੇ ਨਾਲ ਜਿਹੜੇ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਆ, ਉਹਨਾਂ ਦੇ ਨਾਲ ਵਾਂ ਬਿਲਕੁਲ।
ਦੇਖਿਆ ਜਾਏ ਤਾਂ ਇਦਾਂ ਲੱਗਦਾ ਨਾ ਜਿਸ ਤਰ੍ਹਾਂ P R T C ਉਹਨਾਂ ਦੇ ਹੱਥ ਵਿੱਚ ਹੈ।
ਬਿਲਕੁਲ ਜੀ, ਸਾ- ਦੋਵੇਂ ਮਹਿਕਮੇ ਪੰਜਾਬ ਰੋਡਵੇਜ਼, ਪਨਬਸ, P R T C, ਸਾਡੀ ਜਥੇਬੰਦੀ, ਅਸੀਂ ਪੂਰੇ ਪਰਿਵਾਰਾਂ ਸਮੇਤ ਉਹਨਾਂ ਦੀ ਹਮਾਇਤ ਦੇ ਵਿੱਚ ਵਾਂ।
ਕੀ ਕੀਤਾ ਜਾਵੇ ਤੁਹਾਡੇ ਵੱਲੋਂ?
ਸਾਡੇ ਵੱਲੋਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਜੇ ਤੇ ਮਤਲਬ ਸਰਕਾਰ ਉਹਨਾਂ ਨੂੰ ਕਿਸੇ ਬੰਨੇ ਚਾੜਦੀ ਆ ਸਿਰੇ ਤੇ ਠੀਕ ਆ, ਨਹੀਂ ਤੇ ਪੂਰੇ ਪੰਜਾਬ ਦੇ ਬਾਰਡਰ ਜਿਹੜੇ ਉਹ ਸੀਲ ਕੀਤੇ ਜਾਣਗੇ, ਚੱਕੇ ਜਾਮ ਕੀਤੇ ਜਾਣਗੇ। ਸਾਡੀ ਜਥੇ ਸਾਡੀ ਜਥੇਬੰਦੀ ਵੱਲੋਂ ਜਿੱਦਾਂ ਦਾ ਵੀ ਸਾਨੂੰ ਹੁ- ਸਾਨੂੰ ਹੋਊਗਾ ਹੁਕਮ ਹੋਊਗਾ, ਅਸੀਂ ਉਹਨਾਂ ਦੇ ਨਾਲ ਪੂਰੇ ਪੂਰੇ।
ਅੱਜ ਕਿਸਾਨ ਟ੍ਰੇਨਾਂ ਬੰਦ ਕਰ ਦਿੱਤੇ, ਉਧਰੋਂ ਤੁਸੀਂ ਬੱਸਾਂ ਦਾ ਗੇਟ ਰੈਲੀ ਰੱਖਦੀ ਹੈ, ਬਹੁਤ ਪਰੇਸ਼ਾਨੀ ਹੋਈ ਲੋਕਾਂ ਨੂੰ।
ਹਾਂਜੀ, ਦੇਖੋ ਜੀ, ਪਰੇਸ਼ਾਨੀ ਤੇ ਜਿਹੜੀ ਆ ਆਉਣ ਵਾਲਾ ਜਦੋਂ ਪ- ਬਚਣਾ ਹੀ ਨਹੀਂ ਕੁਛ, ਹਰ ਨਿੱਜੀਕਰਨ ਹੋ ਜਾਣਾ, ਪ੍ਰਾਈਵੇਟਕਰਨ ਹੋ ਜਾਣਾ ਵਾ, ਤੇ ਫਿਰ ਹੋਰ ਸਾਡੇ ਕੋਲ ਹ- ਹੱਲ ਹੀ ਕੋਈ ਨਹੀਂ ਹੈਗਾ, ਹੋਰ ਸਾਡੇ ਕੋਲ ਰਾਹ ਹੀ ਕੋਈ ਨਹੀਂ ਹੈਗਾ। ਹੋਰ ਸਾਨੂੰ ਜਨਤਾ ਵੀ ਆਣ ਕੇ ਦੱਸਦੇ ਵੀ ਕਿਹੜੇ ਬੰਨੇ ਨੂੰ, ਤੇ ਜਨਤਾ ਦੇ ਭਲੇ ਵਾਸਤੇ ਹੀ ਅਸੀਂ ਕੰਮ ਕਰ ਰਹੇ ਹਾਂ।
ਆਪਾਂ ਕਹਿ ਸਕਦੇ ਵੀ ਰੋਡਵੇ ਮੁਲਾਜ਼ਮ ਜਿਹੜੇ ਆ ਕਿਸਾਨਾਂ ਦੇ ਹੱਕ ਵਿੱਚ।
ਕਿਸਾਨਾਂ ਦੇ ਹੱਕ ਦੇ ਵਿੱਚ ਆ ਜੀ, ਬਿਲਕੁਲ। ਉਹ ਸਾਡੇ ਮਾਂ ਪਿਓ ਆ, ਸਾਡੇ ਭਰਾ ਵਾ, ਸਾਡੇ ਵੀਰ ਭਰਾ ਸਾਡੇ ਨਾਲ ਵਾ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਮੁਲਾ- ਜਿੰਦਾਬਾਦ।
ਬੋਲੇ ਨਾ ਮਾੜਾ ਜਿਹਾ।
ਹਾਂਜੀ,
ਕੀ ਨਾਮ ਭਾਈ ਤੁਹਾਡਾ ਤੇ ਕਾਹਦੇ ਕਰਕੇ ਅੱਜ ਧਰਨਾ ਲਾ ਰਹੇ ਹੋ?
ਮੇਰਾ ਨਾਮ ਜੀ ਪ੍ਰਦੀਪ ਕੁਮਾਰ, ਪਨਬਸ P R T C Punjab roadways contract worker union ਦਾ ਮੈਂ ਸਰਪ੍ਰਸਤ ਹਾਂ ਬਟਾਲੇ ਡਿਪੂ ਦਾ ਜੀ। ਔਰ ਅੱਜ ਸਰਕਾਰ ਦੀਆਂ ਨਲਾਇਕੀਆਂ, ਜਿਹੜੀਆਂ ਨਾਕਾਮੀਆਂ ਨੇ, ਜਿਹੜੇ ਮੰਨੀਆਂ ਹੋਈਆਂ ਮੰਗਾਂ ਨੇ, ਨਾ ਮੰਨਣ ਕਰਕੇ ਅੱਜ ਅਸੀਂ ਗੇਟ ਰੈਲੀ ਰੱਖੀ ਹੈ ਔਰ ਦੋ ਬਾਰਾਂ ਦੋ ਇੱਕ ਦੋ ਹਜ਼ਾਰ ਪੱਚੀ ਨੂੰ ਗੇਟ ਰੈਲੀ ਕੀਤੀ ਜਾਊਗੀ। ਸੱਤ ਤਰੀਕ ਨੂੰ ਜਿਹੜਾ ਆ ਉਹ ਮੁੱਖ ਮੰਤਰੀ ਪੰਜਾਬ ਦਾ ਘਰ ਦਾ ਘਿਰਾਓ ਕਰਾਂਗੇ ਔਰ ਅੱਠ ਨੌ ਸੱਤ ਅੱਠ ਨੌ ਤਿੰਨ ਦਿਨ ਜਿਹੜੀ ਉਹ ਮੁਕੰਮਲ ਤੌਰ ਤੇ ਹੜਤਾਲ ਕਰਾਂਗੇ ਜੀ।
ਪਰ
ਕਾਰਨ ਉਹੀ ਹੈ ਜੀ ਵੀ ਆਊਟਸੋਰਸ ਕਰਮਚਾਰੀ ਜਿਹੜੇ ਸਾਡੇ ਉਹਨਾਂ ਨੂੰ ਤੇ ਕੰਟਰੈਕਚੁਅਲ ਕਰਮਚਾਰੀ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕੀਤਾ ਜਾਵੇ, ਕਿਸੇ ਮਹਿਕਮੇ ਦੇ ਵਿੱਚ ਬਣਾ ਕੇ ਰੋਡਵੇਜ਼ ਕਰਨ ਜਾਂ ਪਨਬਸ ਕਰਨ, ਕਿਤੇ ਵੀ ਕਰਨ, ਸਾਨੂੰ ਪੱਕਾ ਕੀਤਾ ਜਾਵੇ ਵੀ ਜਿਹੜੀਆਂ ਸਹੂਲਤਾਂ ਨੇ ਉਹ ਸਾਨੂੰ ਪ੍ਰੋਪਰ ਮਿਲਣ, ਕਿਉਂਕਿ ਅਸੀਂ ਕੰਮ ਜਿਹੜਾ ਆ ਉਹਨਾਂ ਜਨਾਂ ਹੀ ਕਰਦੇ ਆ ਜਿਹੜੇ ਦੋ ਦੋ ਲੱਖ ਰੁਪਈਆ ਲੈਣ ਦੇ, ਡੇਢ ਡੇਢ ਲੱਖ ਰੁਪਈਆ ਲੈਣ ਦੇ ਆ, ਪਰ ਸਾਨੂੰ ਨਿਗੂਣੀਆਂ ਤਨਖਾਹਾਂ ਤੇ ਰੱਖਿਆ।
ਸਰਕਾਰ ਤੇ ਕਹਿ ਰਹੀ ਹੈ ਤਾਂ ਨੌਕਰੀ ਦੇ ਰਹੇ।
ਦੇਖੋ ਜੀ, ਸਾਨੂੰ ਤੇ ਪਤਾ ਨਹੀਂ ਲੱਗਾ ਵੀ ਕਿਹੜੀਆਂ ਨੌਕਰੀਆਂ ਦੇ ਰਹੇ ਨੇ। ਜਿਹੜੀ ਨੌਲੇਜ 'ਚ ਹੈ ਕਿ ਨੌਕਰੀਆਂ ਜੇ ਦੇ ਵੀ ਰਹੇ ਨੇ, ਉਹ ਸਿਰਫ ਉਹਨਾਂ ਨੂੰ ਜਿਹੜੇ ਡੈਥ ਕੇਸ ਵਾਲੇ ਨੇ। ਸਾਡੇ ਮਹਿਕਮੇ ਦੇ ਵਿੱਚ ਕੋਈ ਕੰਡਕਟਰ ਡਰਾਈਵਰ ਭਰਤੀ ਨਹੀਂ ਹੋਇਆ, ਜੇ ਸੇਵਾਦਾਰ ਤਕਰੀਬਨ ਭਰਤੀ ਕੀਤੇ ਇਹਨਾਂ ਨੇ ਬਹੁਤੇ।
ਕੀ ਲੱਗਦਾ ਤੁਹਾਨੂੰ ਕਿ ਬੜੀ ਦੇਰ ਦੀ ਮੰਗ ਹੈ ਤੁਹਾਡੀ, ਸੁਣਵਾਈ ਨਹੀਂ ਹੋ ਰਹੀ?
ਦੋ ਹਜ਼ਾਰ ਅੱਠ ਤੋਂ ਲੱਗੇ ਆ ਜੀ ਔਰ ਉਸੇ ਟਾਈਮ ਤੋਂ ਸੰਘਰਸ਼ ਕਰਦੇ ਆ ਰਹੇ ਆ ਔਰ ਅਜੇ ਤੱਕ ਵੀ ਦੋ ਤਿੰਨ ਚਾਰ ਸਰਕਾਰਾਂ ਜਿਹੜੀਆਂ ਆ ਗਈਆਂ ਨੇ, ਸਿਰਫ ਲਾਰੇ ਲਾਏ ਨੇ। ਕਹਿੰਦੇ ਹੈਗੇ ਨੇ ਵੀ ਪੱਚੀ ਹਜ਼ਾਰ ਬੰਦੇ ਕਰਤੇ ਪੱਕੇ, ਤੀਹ ਹਜ਼ਾਰ ਕਰਤੇ, ਬੋਰਡ ਲਾਤੇ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆਪ ਦੀ, ਬਾਨਵੇਂ ਉਮੀਦਵਾਰ ਜਿੱਤੇ, ਹੁਣ ਜਿਹੜੇ ਆ ਹੋਰ ਵੀ ਚਾਰ ਜਿੱਤ ਗਏ, ਪਰ ਸਾਡਾ ਵੱਲ ਕਿਸੇ ਦਾ ਖਿਆਲ ਨਹੀਂ ਗਿਆ ਵੀ ਇਹਨਾਂ ਕਰਮਚਾਰੀਆਂ ਦਾ ਕੋਈ ਕੀਤਾ ਜਾਏ।